ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਇਸ ਟਾਈਮ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾਉਣ ਲੱਗਾ, ਇਸ ਘਰ ਦੇ ਵਿੱਚ ਕੱਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਨੀਲੀ ਰਾਵੀ ਨਸਲ ਤੇ ਮੋਹਰਾ ਤੇ ਫੋਕਸਾ ਬਾਈ ਹੁਣਿਆਂ ਦਾ ਵੱਧ। ਅੱਜ ਆਪਾਂ ਤੁਹਾਨੂੰ ਫੇਰ ਤਿੰਨ ਜਾਨਵਰ ਨੀਲੀ ਰਾਵੀ ਦੇ ਵਿਖਾਉਣੇ ਆ, ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਤੇ ਇੱਕ ਟੇਢੀ ਧਾਰੀ ਦੇ ਵਿੱਚ ਕੱਟਾ ਦਿਖਾਉਣਾ ਵਾ ਤੁਹਾਨੂੰ ਨੀਲੀ ਰਾਵੀ ਦਾ ਮਿੱਤਰੋ। ਜਿਹੜੇ ਭਰਾ ਕਹਿੰਦੇ ਹੁੰਦੇ ਵੀ ਛੋਟਾ ਬੱਚਾ ਲੈ ਦਿਓ, ਵੀ ਛੋਟਾ ਬੱਚਾ ਲੈ ਕੇ ਤਿਆਰ ਕਰ ਲਾਂਗੇ, ਆਫਰ ਆਪਾਂ ਫੇਰ ਲਵਾਂਗੇ ਤਿੰਨਾਂ ਪਸ਼ੂਆਂ ਤੇ ਉਹੀ, ਤੇ ਉਹ ਨਹੀਂ ਆਪਾਂ ਡਿਲੀਟ ਕਰਦੇ ਤੇ ਬਾਕੀ ਉਵੇਂ ਰਹੂ। ਅਗਲੀ ਕਾਰਵਾਈ ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਹੁਤ ਹੀ ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਬਸ ਗੁਰੂ ਦੀ ਕਿਰਪਾ।
ਚਲੋ ਸ਼ੁਕਰ ਆ। ਉਹ ਬਹਿ ਗਈ ਦੀਪ ਠਾਲੀ ਨਿੱਕੀ ਕੱਟੀ। ਅੱਛਾ ਬਾਈ, ਅੱਜ ਜਾਨਵਰ ਆਪਾਂ ਦਿਖਾਉਣੇ ਆ ਤਿੰਨ।
ਹਾਂਜੀ।
ਠੀਕ ਆ, ਤੇ ਤਿੰਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਹੈਗਾ ਟੇਢੀ ਧਾਰੀ ਦੇ ਵਿੱਚ ਨੀਲੀ ਰਾਵੀ ਦਾ ਕੱਟਾ, ਹਨਾ?
ਹਾਂਜੀ। ਹਾਂਜੀ।
ਤੇ ਦੂਜੇ ਜਾਨਵਰ ਹੈਗੇ ਆ ਦੋ ਕੱਟੀਆਂ, ਹਨਾ ਬਾਈ?
ਦੋ ਕੱਟੀਆਂ।
ਅੱਛਾ, ਤੇ ਕਿੰਨੀ ਕਿੰਨੀ ਉਮਰ ਆ? ਕੱਟੇ ਤੋਂ ਸ਼ੁਰੂਆਤ ਕਰਦੀ ਹੈ। ਕੱਟੇ ਦਾ ਕੱਟ ਬੜਾ ਯਾਰ ਘੈਂਟ ਲਿਆਂਦਾ।
ਹਾਂ, ਬਸ ਇਹ ਰੱਬ ਦੇ ਰੰਗ ਆ ਇਹਨੂੰ ਲਾਏ ਹੋਏ। ਆਪਾਂ ਨੂੰ ਮਹਾਰਾਜ ਨੇ ਦਿੱਤਾ ਵਿਧੀਆਂ ਬਣਾ ਕੇ। ਚਲੋ ਆਪਾਂ ਕਿਸੇ ਭਰਾ ਨੂੰ ਸੇਵਾ ਵਾਲੇ ਥਾਂ ਦੇ ਦੇਣਾ, ਸਮਝ ਆਣਾ, ਨਾਲੇ ਸ਼ੌਂਕ, ਹਾਂ ਸ਼ੌਂਕ ਪੂਰਾ ਹੋ ਜੂ ਅਗਲੇ ਦਾ, ਨਾਲੇ ਕਰਮ ਵਾਲਾ ਇਹ।
ਹਾਂ ਹਾਂ, ਸਮਝ ਜਾਣਾ, ਪਲ ਜਾਣਾ, ਮਾਲੀ ਬਣ ਜੂ ਕਿਤੇ, ਹਨਾ? ਹਾਂ, ਇੱਕ ਗੱਲ ਸਹੀ ਆ ਬਾਈ। ਅੱਛਾ, ਐਂ ਦੱਸ ਬਾਈ ਵੀ ਹੁਣ ਇਹ ਕਿੰਨੇ ਚਿਰ ਦਾ, ਉਮਰ ਕਿੰਨੀ ਦਾ ਇਹ?
ਉਮਰ ਇਹ ਸਾਲ ਦਾ ਹੈ, ਸਾਲੋਂ ਕਿਉਂਕਿ ਹੈ ਤਾਂ ਸਾਲ ਦਾ ਹੀ, ਪਰ ਇਹ ਮਾਲੀ ਭੋਰਾ ਕੱਟੀ ਨਾਲੋਂ ਹੱਡਾਂ ਪੈਰਾਂ ਦਾ ਖੁੱਲ੍ਹਾ ਹੁੰਦਾ, ਢਾਂਚੇ ਦਾ ਚੰਗਾ ਹੈ।
ਹਾਂ, ਢਾਂਚੇ ਦਾ ਚੰਗਾ।
ਹਾਂ, ਉਮਰ ਤਾਂ ਖੈਰ ਸਾਲ ਕੁ ਦੀ ਆ, ਵੱਡਾ ਨਹੀਂ ਕਹਿ ਸਕਦੇ ਇਹਨੂੰ ਆਪਾਂ।
ਠੀਕ ਆ ਬਾਈ, ਮਾਰਕਿੰਗ ਮੂਰਕਿੰਗ ਵੀ ਚੰਗੀ ਆ ਨਾ।
ਬਹੁਤ ਚੰਗੀ ਆ ਨਜ਼ਰ।
ਅੱਛਾ, ਕਿੰਨੇ ਦਾ ਦੇ ਦਈਏ ਬਾਈ ਇਹ?
ਇਹ ਦੇ ਦਿਆਂਗੇ 25,000।
25,000 ਦਾ ਲਾਡ ਪਿਆਰ ਇਹਦੇ ਵਿੱਚ।
ਹਾਂ, ਅੱਗੇ ਵੀ ਕਰਦੇ ਆ, ਹੁਣ ਵੀ ਭਰਾਵਾਂ ਦਾ।
ਅੱਛਾ ਠੀਕ ਆ ਬਾਈ, ਇਹ ਹੋ ਗਿਆ ਇੱਕ ਨੰਬਰ ਤੇ।
ਹਾਂਜੀ,
ਦੋ ਨੰਬਰ ਤੇ ਜਿਹੜੀ ਕੱਟੀ ਆ ਬਾਈ?
ਉਹ ਸਾਲ ਕੁ ਦੇ ਘੇਰੇ ਦੀ ਕੋਈ ਉਹ ਆ, ਉਮਰ ਦੇ ਤਾਂ ਲਗਭਗ ਹੀ ਹੋਣਗੇ ਖੈਰ।
ਠੀਕ ਆ ਬਾਈ, ਮੂੰਹ ਮਾ ਚਿੱਟਾ ਹਨਾ।
ਮੂੰਹ ਸਾਰਾ ਚਿੱਟਾ, ਨਿਸ਼ਾਨੀਆਂ ਬਹੁਤ ਚੰਗੀਆਂ।
ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹ ਵੀ ਇਸੇ ਰੇਟ ਹੀ ਦੇ ਦਿਆਂਗੇ, 25,000 ਰੁਪਏ ਦੇ ਦਿਆਂਗੇ।
ਅੱਛਾ, ਤੇ ਜੇ ਕੋਈ ਕਹੇ ਵੀ ਸੱਜਣਾ ਨਿੱਕਾ ਜਿਹਾ ਬੱਚਾ ਵੀ ਨਾਲ ਚੱਕ, ਉਹ ਕਿੰਨੇ ਦਾ ਦੇ ਦਿਆਂਗੇ?
ਬੱਚਾ ਦੇ ਦਿਆਂਗੇ 16,000 ਦਾ।
16,000 ਦਾ। 50 ਹੋ ਗਿਆ, 25 25 50 ਤੇ 16 ਹੋ ਗਿਆ 66,000 ਹਨਾ। ਤੇ 66,000 ਦੇ ਦੇ ਕੇ ਤਿੰਨੇ ਤੇ ਆਪਾਂ 100 ਕਿਲੋਮੀਟਰ ਦੇ ਘੇਰੇ ਵਾਲੀ ਪਹੁੰਚ ਫਿਰ।
66,000 ਰੁਪਇਆ। ਹਾਂ, ਕਰਦੇ ਹਾਂ।
ਅੱਛਾ, ਬੱਚੇ ਦੀ ਕਿੰਨੀ ਉਮਰ ਹੋਊਗੀ?
ਬੱਚਾ ਹੋਊਗਾ 8 ਤੋਂ 9 ਮਹੀਨੇ, 9 ਮਹੀਨਿਆਂ ਦਾ ਮੰਨ ਕੇ ਚੱਲੇ ਹੈਗਾ।
ਠੀਕ ਆ ਬਾਈ।
ਹਾਂ।
ਅੱਛਾ, ਜੇ ਕੋਈ ਕਵੇ ਵੀ ਬਾਈ ਕੱਟੀਆਂ ਦੋਵੇਂ ਦੇ ਦੇ ਤੇ ਕੱਟਾ ਨਹੀਂ ਅਸੀਂ ਲੈਣਾ, ਫੇਰ ਆਪਾਂ ਵੀ ਮੰਨ ਲਾ ਕੱਟਾ ਕੋਈ ਹੋਰ ਭਰਾ ਲੈ ਜਾਊਗਾ ਤੇ ਕੱਟੀਆਂ ਜੋੜਾ ਵੀ ਦੇ ਦਿਆਂਗੇ ਆਪਾਂ, ਉਹਦੀ ਕੋਈ ਪਹੁੰਚ ਦੀ ਆਫਰ?
ਹਾਂਜੀ। ਹਾਂ ਹਾਂ, ਕੋਈ ਗੱਲ ਨਹੀਂ। ਹਾਂ, ਜੋੜਾ ਦੇ ਦਿਆਂਗੇ। ਉਹਦੀ ਪਹੁੰਚਦੀ ਆਏ ਜੇ ਤਾਂ ਕੋਈ ਭਰਾ ਤਿੰਨੇ ਲੈਂਦਾ ਫਿਰ ਤਾਂ ਆਫਰ ਹੈਗੀ ਆ।
ਹਾਂ ਹਾਂ, ਸੌਖਾ ਹੋ ਜਾਂਦਾ
ਹਾਂ, ਤੇ ਦੋ ਤੇ ਆ ਜਾਂ ਮੰਨ ਲਾ ਦੋ, ਉਹ ਫਿਰ ਭਰਾ ਨੂੰ ਆਪਦਾ ਖਰਚੇ ਨਾਲ ਲਿਆ।
ਵੀ ਆਪਦਾ ਕਿਰਾਇਆ ਆਪ ਲਾਉਣਾ ਪਊ।
ਹਾਂ, ਆਪ ਲਾਉਣਾ ਪਿਆ
ਦੋ ਲੈਣੀਆਂ ਤੇ ਜੇ ਇਕੱਲਾ ਲੈਣਾ ਜਾਨਵਰ ਤੇ ਫਿਰ ਦੇਣਾ ਪੈਣਾ ਆਪਦਾ ਖਰਚਾ, ਤੇ ਜੇ ਲੈਣੇ ਇਕੱਠੇ ਤਿੰਨੇ ਖੋਲੇ ਤੇ ਫਿਰ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਹੈਗੀ ਆ ਫ੍ਰੀ, ਹਨਾ ਬਾਈ?
ਆਪਦਾ ਖਰਚਾ ਤਿੰਨੇ। ਹਾਂ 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 ਹਾਂਜੀ।
ਅੱਛਾ ਬਾਈ, ਕੱਟੇ ਦੇ ਕੋਈ ਸੀਮਨ ਰਿਕਾਰਡ ਦਾ ਦੱਸਿਆ ਕਿ ਨਹੀਂ ਆ?
ਨਹੀਂ, ਦੱਸਿਆ ਆਪਾਂ ਨੂੰ ਬਹੁਤ ਚੰਗਾ, ਮਾਂ ਪੱਖੋਂ ਪਿਓ ਪੱਖੋਂ ਬਹੁਤ ਚੰਗਾ, ਬਾਕੀ ਦੀਂਦਾ ਵੀ ਹੈ ਚੰਗਾ।
ਠੀਕ ਆ। ਹਾਂ
ਜਿਹੜੇ ਭਰਾ ਨੇ ਖਰੀਦਣਾ ਉਹ ਆਪਾਂ ਤੋਂ ਜ਼ਿਆਦਾ ਸਿਆਣਾ, ਠੀਕ ਹੈ ਨਾ?
ਹਾਂ, ਸਿਆਣਾ ਸਹੀ ਆ ਜੀ, ਬਿਲਕੁਲ, ਜਿਹਨੇ ਪੈਸੇ ਲਾਉਣੇ।
ਹਾਂ, ਪਰ ਆਪਾਂ ਨਹੀਂ ਕੁਝ ਵੀ ਕਹਿ ਕੇ ਦੇਣਾ।
ਇਹ ਗੱਲ ਸਿਆਣੀ ਆ ਬਾਈ।
ਹਾਂ, ਕਿਉਂਕਿ ਮੈਨੂੰ ਤਾਂ ਜੇ ਦੱਸਿਆ ਗਿਆ ਤਾਂ ਬਾਹਲਾ ਹੀ ਨਜਾਇਜ਼, ਪਿਓ ਪੱਖੋਂ ਜ਼ਿਆਦਾ ਚੰਗਾ।
ਬਾਈ ਪਿੱਛੋਂ ਐ ਨੂੰ ਕਰੀ ਮਾੜਾ ਜਿਹਾ ਇਹਨੂੰ। ਠੀਕ ਹੈ, ਕਿਹੜੇ ਪੱਖ ਦਾ ਦੱਸਿਆ ਬਈ, ਆਈਡੀਆ ਇਹ ਦੱਸਦੀ ਹੈ।
ਨਹੀਂ, ਆਪਾਂ ਨਹੀਂ ਕਿਸੇ ਭਰਾ ਨੂੰ ਇਹ ਗੱਲ ਕਹਿਣੀ, ਕਿਉਂਕਿ ਆਪਣੀ ਆਦਤ ਹੀ ਇਹ ਹੈ, ਜਿਹਨੇ ਖਰੀਦਣਾ ਆਪਦੀ ਸਮਝ ਨਾਲ ਖਰੀਦਣਾ ਹੈ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਠੀਕ ਆ ਬਾਈ।
ਇਹ ਆਪਾਂ ਖਰੀਦਦਾਰੀ ਕੀਤੀ, ਆਪਾਂ ਆਪਦੀ ਸਮਝ ਨਾਲ।
ਹਾਂ ਬਿਲਕੁਲ ਸਿਆਣੀ ਗੱਲ। ਥੱਲੋਂ ਥੱਲੋਂ ਵੀ ਬਹੁਤ ਖੁੱਲਾ ਕੱਟਾ ਆ।
ਬਹੁਤ ਖੁੱਲ੍ਹਾ ਹੈ, ਬਹੁਤ। ਸਰੀਰ ਪੱਖੋਂ ਜੇ ਕਹੋ ਤਾਂ ਉਹਦੇ ਨੂੰ ਮੈਂ ਗੇੜਾ ਕਢਾ ਦਿੰਦਾ ਦਾ।
ਨਾ ਬਸ ਕੋਈ ਗੱਲ ਨਹੀਂ। ਅੱਛਾ, 25,000 ਰੁਪਈਆ ਡਿਮਾਂਡ ਆ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, 25,000 ਰੁਪਈਆ ਦੀ ਡਿਮਾਂਡ ਆ ਤੇ ਆਹ ਦੋ ਕੱਟੀਆਂ ਇਹਨਾਂ ਦੀ, ਇੱਕ ਦੀ 25,000 ਰੁਪਈਆ, ਚਿੱਟੇ ਮੂੰਹ ਵਾਲੀ ਦੀ ਝੋਲੀ ਝਾਲੀ ਕੱਟੀ ਦੀ ਵੀ ਵੇਖੋ ਤੁਸੀਂ ਕਿੱਡੀ ਚੰਗੀ। ਠੀਕ ਆ ਬਾਈ, ਓਕੇ। ਤੇ ਆਹ ਬੱਚੇ ਦੀ ਝੋਲੀ ਵੀ ਵਿਖਾ ਦਈਏ ਬਾਈ। ਹਾਂ ਨਹੀਂ ਠੀਕ ਆ ਬਾਈ, ਓਕੇ। ਇਹ ਬਾਈ ਕਹੇ ਜੇ ਤੁਸੀਂ ਬੱਚਾ ਖਰੀਦਣਾ ਤੇ ਇਹਨਾਂ ਦਾ ਹੋ ਗਿਆ ਬਾਈ, ਮੰਨ ਲਓ ਤੁਸੀਂ 35 ਤੇ 6 41,000 ਹਨਾ ਜੋੜਾ ਕੱਟੀਆਂ ਦਾ।
ਹਾਂ, ਕੱਟੀਆਂ ਦਾ 41,000 ਦਾ।
ਹਾਂ, ਕਿਆ 41,000 ਦਾ ਜੋੜਾ ਕੱਟੀਆਂ ਦਾ ਹੋ ਗਿਆ। ਤੇ ਜੇ ਤਿੰਨੇ ਲੈਣੀਆਂ ਤੇ ਫਿਰ ਹੋ ਗਿਆ ਮਿੱਤਰੋ 66,000 ਦਾ। 100 ਕਿਲੋਮੀਟਰ ਤੇ ਪਹੁੰਚ ਫਰੀ ਹੋ ਗਈ, ਮਾਣ ਤਾਣ ਬਾਕੀ ਰਹਿ ਗਿਆ ਹਨਾ ਬਾਈ।
ਹਾਂਜੀ ਹਾਂ,
ਤੇ ਨੰਬਰ ਤਾਂ ਬਾਈ ਉਹੀ 9815956241, 9815956241।
56 241।
ਅੱਧੇ ਕੁ ਨੰਬਰ ਤਾਂ ਮੈਨੂੰ ਹੁਣ ਯਾਦ ਹੋ ਗਏ ਲੋਕਾਂ ਜਿਹੜੇ ਪੱਕੇ ਭਰਾਵਾਂ।
ਠੀਕ ਹੈ।
ਤੇ ਗੱਲਬਾਤ ਲਈ ਆਪਾਂ ਸਕਰੀਨ ਤੇ ਲਾ ਦਿਆਂਗੇ। ਪਿੰਡ ਬਲਾਸਪੁਰਾ, ਜ਼ਿਲ੍ਹਾ ਮੋਗਾ ਵਾ। ਤੇ ਧੰਨ ਤੇ ਵਾਦਾ ਸ਼ੁਕਰੀਆ, ਜਿਉਂਦੇ ਰਹੋ।